ਸਦਰ ਬਾਜ਼ਾਰ ਬਰਨਾਲਾ ਦੇ ਵਿੱਚ ਲੱਗੇ ਕੂੜੇ ਦੇ ਢੇਰ, ਕਿਉਂ ਨਹੀਂ ਹੋਈ ਸਫਾਈ? ਬਰਨਾਲਾ ਦੇ ਵਿੱਚ ਚੱਲ ਰਿਹਾ ਤਿਉਹਾਰਾਂ ਦਾ ਸੀਜ਼ਨ, ਇੱਕੋ ਇੱਕ ਬਾਜ਼ਾਰ ਸਦਰ ਬਾਜ਼ਾਰ ਬਰਨਾਲਾ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਡੇ ਧਿਆਨ ਦੇ ਵਿੱਚ ਕਰਵਾ ਦਈਏ ਕਿ ਜਿਹੜੀ ਇਹ ਸਦਰ ਬਾਜ਼ਾਰ ਦੀ, ਜਿਸ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ ਅਤੇ ਗੰਦਗੀ ਫੈਲੀ ਹੋਈ ਹੈ, ਇਹ ਤਸਵੀਰਾਂ 16 ਅਕਤੂਬਰ 2025 ਦੀਆਂ ਨੇ। 16 ਤਾਰੀਖ ਨੂੰ ਸਦਰ ਬਾਜ਼ਾਰ ਦੇ ਵਿੱਚ ਇਹ ਹਾਲਾਤ ਸੀ ਜਿਹੜੇ ਉਹ ਦੇਖਣ ਨੂੰ ਮਿਲੇ। ਹਾਲਾਂਕਿ 17 ਅਕਤੂਬਰ ਨੂੰ ਸਫਾਈ ਕੀਤੀ ਗਈ ਹੈ, ਪਰ ਇੱਥੇ ਵੱਡਾ ਕਾਰਨ ਇਹ ਸੀ ਕਿ 16 ਅਕਤੂਬਰ ਨੂੰ ਸਫਾਈ ਕਿਉਂ ਨਹੀਂ ਕੀਤੀ ਗਈ। ਜੇਕਰ ਕਿਸੇ ਨੂੰ ਪਤਾ ਤਾਂ ਇਹ ਜ਼ਰੂਰ ਦੱਸਿਆ ਜਾਵੇ ਕਿ 16 ਅਕਤੂਬਰ ਨੂੰ ਸਫਾਈ ਨਾ ਹੋਣ ਦਾ ਕਾਰਨ ਕੀ ਸੀ ਅਤੇ ਕਿਉਂ ਕੂੜਾ ਨਹੀਂ ਚੱਕਿਆ ਗਿਆ। ਜੇਕਰ ਸਫਾਈ ਸੇਵਕਾਂ ਦੀ ਕੋਈ ਮੰਗਾਂ ਸੀ ਤਾਂ ਅਸੀਂ ਪ੍ਰਸ਼ਾਸਨ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਫਾਈ ਸੇਵਕ ਵੀ ਸਾਡੇ ਭੈਣ ਭਰਾ ਨੇ, ਜੇਕਰ ਇਹਨਾਂ ਦੀ ਕੋਈ ਮੰਗਾਂ ਅਧੂਰੀਆਂ ਨੇ, ਇਹਨਾਂ ਦਾ ਕੋਈ ਗੁੱਸਾ ਗਿਲਾ ਹੈ, ਤਾਂ ਉਹ ਬਿਠਾ ਕੇ ਸ਼ਾਂਤ ਕੀਤਾ ਜਾਵੇ ਅਤੇ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਪਰ ਦੂਜੇ ਪਾਸੇ ਅਸੀਂ ਬੇਨਤੀ ਕਰਦੇ ਹਾਂ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਆਪਾਂ ਸਾਰਿਆਂ ਨੂੰ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਤੇ ਸ਼ਹਿਰ ਸੋਹਣਾ ਲੱਗਣਾ ਚਾਹੀਦਾ, ਕਿਉਂਕਿ ਦੀਵਾਲੀ ਇੱਕ ਦਾ ਤਿਉਹਾਰ ਨਹੀਂ, ਸਾਰੇ ਹੀ ਧਰਮਾਂ ਦਾ ਸਾਂਝਾ ਤਿਉਹਾਰ ਹੈ। ਦੂਸਰੇ ਪਾਸੇ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੇ ਕਿ ਥੋੜ੍ਹਾ ਜਿਹਾ ਸਬਰ ਕਰ ਲਿਆ ਕਰੋ। ਕੂੜਾ ਜੇ ਇੱਕ ਰਾਤ ਦੁਕਾਨ 'ਚ ਰੱਖ ਲਓਗੇ, ਸਵੇਰੇ ਕੂੜੇ ਵਾਲੇ ਸਾਡੇ ਭੈਣ ਭਰਾ, ਸਫਾਈ ਵਾਲੇ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਕੂੜਾ ਪਾ ਕੇ ਸ਼ਹਿਰ ਦੀ ਸਫਾਈ 'ਚ ਸਹਿਯੋਗ ਦਿਓ।